ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਰੀ ਵਾਲਾ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਬਰੀ ਵਾਲਾ ਹੀ ਪੈ ਜਾਂਦੀ ਹੈ ਪਿੰਡ ਨੂੰ। ਜੇ ਗੱਲ ਕਰੀਏ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਬਹੁਤ ਸੋਹਣੀ ਗੱਭਣ ਵਹਿੜ ਆ ਦੋਸਤੋ। ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ, ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਵੀਰੇ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਆਪਣਾ ਬੂਟਾ ਸਿੰਘ ਹੈ ਵੀਰੇ।
ਬੂਟਾ ਸਿੰਘ।
ਹਾਂਜੀ।
ਠੀਕ ਆ ਬਾਈ ਬੂਟੇ, ਇੱਕ ਵਾਰੀ ਫੋਨ ਨੰਬਰ ਵੀ ਦੱਸ ਦੀ।
ਫੋਨ ਨੰਬਰ ਹੈਗਾ 79865 90600 ਵੀਰੇ।
ਹਾਂ। ਠੀਕ ਆ, ਦੁਬਾਰੇ ਫੇਰ ਬੋਲ ਦੀ ਵੀ ਨੰਬਰ।
79865 90600।
ਹਾਂ। ਠੀਕ ਆ ਬਈ।
ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਆ?
ਹਾਂਜੀ ਬਾਈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਹੁਣ?
ਇਹਨੇ ਤੀਜਾ ਸੂਆ ਸੂਣਾ ਵੀਰੇ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਪਏ ਬਾਈ ਸੂਣ ਚ ਇਹਦੇ?
ਇਹਦੇ 14 ਤਰੀਕ ਨੂੰ ਵੈਸੇ ਹੀ ਦਿਨ ਪੂਰੇ ਆ ਵੀਰੇ।
14 ਤਰੀਕ ਨੂੰ, ਜਾਣੀ ਕਿ ਅੱਜ 10 ਤਰੀਕ ਹੋ ਗਈ।
ਤੇ ਇਹ ਹਾਂ, 10 ਤਰੀਕ ਹੋ ਗਈ।
ਠੀਕ ਆ।
ਇਹਨੇ ਹਫਤਾ 5 ਦਿਨ ਉੱਤੇ ਲਿਜਾਣੇ ਹੀ ਹੁੰਦੇ ਆ ਹਰੇਕ ਵਾਰੀ।
ਠੀਕ ਆ, ਜੇ ਮੰਨ ਕੇ ਚੱਲੀਏ ਵੀ 8-7 ਦਿਨ ਲੈ ਜੂਗੀ ਹਜੇ।
ਹਾਂ, 20 ਤਰੀਕ ਤੱਕ ਇਹ ਹੋਊਗੀ ਬਈ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਵੀ ਕੀ ਕਪੈਸਿਟੀ ਹੈ ਦੁੱਧ ਦੀ ਇਹਦੀ?
ਦੁੱਧ ਦੀ ਵੀਰੇ 30 ਲੀਟਰ ਦੀ ਕਪੈਸਿਟੀ ਆ ਆਪਣੀ ਇਹਦੀ ਗਾਂ ਦੀ।
ਠੀਕ ਆ। ਕੋਈ ਸੀਮਨ ਲੱਗੇ ਦਾ ਪਤਾ?
ਸੀਮਨ ਇਹਦੇ ਲੱਗਿਆ ਹੋਇਆ ਪਾਈਪਰ ਵੀਰੇ ABS ਦਾ।
ਪਾਈਪਰ ਦਾ, ABS ਦਾ।
ਹਾਂ, ਤੇ ਆਪ ਇਹ ਹੈਗੀ ਆ ABS ਦੇ ਸਪਾਟਨ ਬੁੱਲ ਆਇਆ ਸੀਗਾ।
ABS ਦਾ ਸਪਾਟਨ।
ਹਾਂ, ਕ੍ਰੋਸ ਅੰਗ ਦੇ ਵਿੱਚ ਆਇਆ ਸੀਗਾ ਉਹ।
ਠੀਕ, ਉਹਦੀ ਹੈ।
ਆਪਾਂ ਉਹਦੀ ਆ ਇਹ ਕ੍ਰੋਸ ਬਲੀਡ ਹੀ ਆ।
ਠੀਕ ਠੀਕ
ਉਸ ਤੋਂ ਬਾਅਦ ਉਹਨਾਂ ਦੇ ਸੀਮਨ ਸੂਮਨ ਨਹੀਂ ਆਪਾਂ ਨੂੰ ਚੰਗੀ ਤਰ੍ਹਾਂ ਮਿਲੇ, ਫਿਰ ਉਸ ਤੋਂ ਬਾਅਦ ਨਹੀਂ ਅੱਗੇ ਆਪਾਂ ਵਧੇ ਇਹਦੇ ਤੇ।
ਠੀਕ ਠੀਕ।
ਹਾਂਜੀ।
ਲਓ ਵੀ ਸੀਮਨ ਚੰਗਾ ਲੱਗਿਆ, ABS ਦਾ ਹੁਣ ਲੱਗਿਆ ਪਾਈਪਰ ਬੁੱਲ ਦਾ। ਤੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਨਾ, ਤੁਹਾਨੂੰ ਜੱਜਮੈਂਟ ਕਰਾਉਣੇ ਆ। ਸੋਹਣੀ ਆ, ਰਾਜੀ ਪਲੀ, ਫੇਸ ਚੈੱਕ ਕਰ ਸਕਦੇ ਆ। ਆਪ ਕ੍ਰੋਸ ਅੰਗ ਦੇ ਵਿੱਚ ਹੈਗੀ ਹੈ ਦੋਸਤੋ। ਤੇ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਚੈੱਕ ਕਰੋ। ਹੁਣ ਵੀ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਬਾਕੀ ਜੇ ਗੱਲ ਕਰੀਏ ਨਾ, ਬਾਈ ਦਾ ਬਰੀਡ ਤੇ ਹੀ ਕੰਮ ਆ, ਬਹੁਤ ਧਿਆਨ ਦਿੰਦਾ ਬਾਈ। ਅੱਗੇ ਵੀ ਆਪਾਂ ਇਸ ਘਰ ਦੇ ਵਿੱਚੋਂ ਵੀਡੀਓ ਕਵਰ ਕੀਤੀਆਂ, ਦੇਖ ਸਕਦੇ
ਆਪਣੇ ਚੈਨਲ ਤੇ ਹੀ ਪਈਆਂ ਨੇ ਪਹਿਲਾਂ ਵਾਲੀਆਂ ਵੀਡੀਓ ਵੀ ਸਾਰੀਆਂ।
ਠੀਕ।
ਤੇ
ਵਾਕਈ ਦੋਸਤੋ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ, ਬਾਈ ਨੇ ਮਗਰੋਂ ਦੱਸਿਆ ਵੀ ਆਪਣੇ ਚੈਨਲ ਦੇ ਰਾਹੀਂ ਵੇਖਦੇ ਆ ਬਾਈ ਦੇ ਪਸ਼ੂ, ਕਿਉਂਕਿ ਬਰੀਡ ਪੱਖ ਤੋਂ ਸੋਹਣੇ ਹੁੰਦੇ ਆ। ਬਾਕੀ ਬਾਈ ਜਰਸੀ ਤੇ ਜ਼ਿਆਦਾ ਕੰਮ ਕਰਦਾ, ਜਰਸੀ ਦੇ ਬਹੁਤ ਸੋਹਣੇ ਨਗ ਹੁੰਦੇ ਆ। ਤੇ ਲੈ ਬਈ ਇੱਕ ਵਾਰੀ ਨਾ ਖੋਲ ਕੇ ਤੋਰ ਕੇ ਵਿਖਾ ਦੀ। ਬਾਕੀ ਨਾ ਥੋੜਾ ਜਿਹਾ ਨਾ ਇਹ ਬਾਈ ਇਧਰਲੇ ਪਾਸੇ ਘੱਟ ਕੱਢਦਾ, ਇਧਰਲੇ ਪਾਸੇ ਸਾਰੇ ਪਸ਼ੂ ਅੰਦਰਲੇ ਪਾਸੇ ਆ। ਥੋੜਾ ਜਿਹਾ ਤਾਂ ਕਰਕੇ ਕਾਹਲ ਕਰੂਗੀ ਤੁਰਨ ਦੇ ਵਿੱਚ, ਕਿਉਂਕਿ ਬਾਈ ਨੇ ਨਾ ਕਦੇ ਪਸ਼ੂ ਬਾਹਰ ਕੱਢੇ ਨਹੀਂ। ਜੇ ਗੱਲ ਕਰੀਏ, ਕੋਈ ਨੀ ਬਾਈ, ਭਾਵੇਂ ਇੱਥੇ ਹੀ ਰੋਕ ਲਈ। ਕਰਮ ਵਾਲੀ ਨਾ ਹਵਾਨਾ ਚੈੱਕ ਕਰੋ, ਰੂਹ ਖੁਸ਼ ਹੁੰਦੀ ਹੈ ਹਵਾਨਾ ਵੇਖ ਕੇ। ਤੇ 30 ਲੀਟਰ ਦੁੱਧ ਬਾਈਆਂ ਦਾ ਪਾ ਦਿੰਦੀ ਹੈ ਦੂਜੇ ਸੂਏ ਚੋਇਆ ਹੋਇਆ। ਕੋਈ ਇਹ ਨਹੀਂ ਗੱਲ ਵੀ ਅਗਲਾ ਕਹੂਗਾ ਦੂਜੇ ਸੂਏ ਤੀਜੇ ਸੂਏ ਹੋਊਗੀ। ਜੇ ਕੋਈ ਵੇਖਣ ਵਾਲਾ ਭਰਾ ਆਖੂ ਨਾ ਦੂਜੇ ਹੀ ਹੋਊਗੀ। ਸੰਭਾਈ ਸੰਭੂਈ ਪੱਖ ਤੋਂ ਚੰਗੀ ਆ, ਦੇਖ ਸਕਦੇ ਆ। ਥਣਾਂ ਦਾ ਸਾਈਜ਼ ਗਿਆ ਹੱਥੀਂ ਚਵਾਈ ਵਾਲਾ। ਕੋਈ ਨਹੀਂ ਬਾਈ, ਬੰਨ ਲਾ, ਭਾਵੇਂ ਅੰਦਰ ਲੈ ਕੇ ਜਾਣੀ ਤਾਂ ਅੰਦਰ ਹੀ ਲੈ ਜੀ।
ਹਟ ਜਾ।
ਥੋੜਾ ਜਿਹਾ ਦੂਜੇ ਜਾਨਵਰ ਵੀ ਕਾਹਲ ਕਰੀ ਜਾਂਦੇ ਕਿਉਂਕਿ ਇਕੱਲੀ ਅੰਦਰੋਂ ਕੱਢੀ ਹੋਈ ਆ। ਬੰਨ ਲਾ ਬਈ। ਬਈ ਇਹਦੇ ਰੇਟ ਦੀ ਗੱਲ ਕਰੀਏ ਤੇ ਰੇਟ ਕੀ ਕਰਾਂਗੇ ਫਿਰ?
ਰੇਟ ਬਾਈ 1.25 ਲੱਖ ਕਰਦੇ ਆ ਇਹਦਾ।
1.25 ਲੱਖ, ਠੀਕ ਆ।
ਤੇ ਹੋ ਜਾਊਗਾ।
ਮੌਕੇ ਤੇ ਕੋਈ ਮਾਨਤਾ ਠੀਕ ਆ।
ਬਾਕੀ ਜਿਵੇਂ ਆਪਾਂ ਅੱਗੇ ਪਹਿਲਾਂ ਵੀਡੀਓ ਪਾਉਂਦੇ ਰਹੇ ਆ, ਵੀ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਜਿਹੜੇ ਬੰਦੇ ਨੇ ਆਰਾਮ ਨਾਲ ਵੀਡੀਓ ਵੇਖ ਕੇ ਜੱਜਮੈਂਟ ਕਰਕੇ ਆਪਦੀ ਫਿਰ ਫੋਨ ਕਰਿਓ।
ਠੀਕ ਆ। ਠੀਕ ਆ। ਲਓ ਵੀ ਬਾਈਆਂ ਦਾ ਤਸੱਲੀ।
ਫਾਲਤੂ ਐਵੇਂ ਫੋਨ ਨਾ ਕਰਿਓ, ਰਿਕੁਐਸਟ ਹੀ ਆ, ਕਿਉਂਕਿ ਆਪਾਂ ਜਿੰਨੀਆਂ ਵੀ ਆਪਣੀਆਂ ਪੁਰਾਣੀਆਂ ਵੀਡੀਓ ਸਾਰੀਆਂ ਇਸ ਚੈਨਲ ਤੇ ਪਈਆਂ, ਕੋਈ ਇਹ ਨਹੀਂ ਗਾ ਵੀ ਕੋਈ ਇੱਕ ਅੱਧਾ ਪਸ਼ੂ ਆਪਾਂ ਹਰ ਇੱਕ ਸਾਲ ਸੇਲ ਕਰ ਹੀ ਦਿੰਦੇ ਆ। ਤੇ ਜੇ ਆਪਾਂ ਬੈਕ ਟੂ ਬੈਕ ਪਿਛਲੇ ਸਾਲ ਦੇ ਵੀ ਜਨਵਰੀ ਫਰਵਰੀ ਚ ਵੇਖੀਏ, ਉਦੋਂ ਪਿਛਲੇ ਸਾਲ ਦੇ ਵੀ ਇਸੇ ਚੈਨਲ ਤੇ ਪਈਆਂ ਹੋਣਗੀਆਂ ਆਪਣੀਆਂ ਵੀਡੀਓ।
ਠੀਕ ਆ। ਹਾਂ, ਠੀਕ ਆ। ਲਓ ਲਓ ਵੀ ਬਾਈ ਦੇ
ਇਹੀ ਪਸ਼ੂ ਹੁੰਦੇ ਆਪਣੇ ਕੋਲੇ, ਕੋਈ ਇਹ ਨਹੀਂ ਆਪਾਂ ਲਿਆ ਕੇ ਬਾਹਰੋਂ ਵੇਚ।
ਨਾ ਘਰ ਦੇ ਜਾਨਵਰ ਆ। ਜੇ ਗੱਲ ਕਰੀਏ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ, ਇਧਰਲੇ ਪਾਸੇ ਨਾ ਜਰਸੀ ਨਾਲ ਖੜੇ ਆ ਬਾਈ ਕੋਲੇ। ਤੇ ਬਾਈ ਇਹਨਾਂ ਜਿਹੜੇ ਭਰਾ ਨੇ ਨਾ ਪਸ਼ੂ ਖਰੀਦਣਾ ਹੋਵੇ, ਚੰਗੀ ਤਰ੍ਹਾਂ ਆਪਦੀ ਵੀਡੀਓ ਵੇਖ ਕੇ ਤਸੱਲੀ ਕਰਕੇ ਫੇਰ ਫੋਨ ਲਾਇਓ ਜੇ ਬਾਈਆਂ ਦਾ, ਕਿਉਂਕਿ ਰੇਟ ਬਾਈ ਨੇ ਵੀਡੀਓ ਦੇ ਵਿੱਚ ਦੱਸਤਾ। ਜਿਹੜੇ ਭਰਾ ਦੇ ਪਸੰਦ ਹੋਵੇ ਰੇਟ, ਫੋਨ ਵੀ ਉਹੀ ਲਾਇਓ ਜੇ, ਕਿਉਂਕਿ ਬਹੁਤ ਸੋਹਣੇ ਜਾਨਵਰ ਆ ਬਾਈ ਕੋਲੇ। ਜੇ ਗੱਲ ਕਰੀਏ ਬਰੀਡ ਤੇ ਹੀ ਕੰਮ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਰੀ ਵਾਲਾ ਪਿੰਡ ਦੇ ਵਿੱਚ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।